ਦੇਖੋ ਜੀ, ਵਰਲਡ ਐਨਵਾਇਰਮੈਂਟ ਡੇ ਸਾਰੇ ਪਾਸੇ ਮਨਾਇਆ ਜਾ ਰਿਹਾ ਤੇ ਅੱਜ ਜਿਹੜਾ ਗਵਰਨਮੈਂਟ ਸਮਾਰਟ ਸਕੂਲ ਗਿਆਸਪੁਰਾ, ਇਹਦੇ 'ਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਗਲਾਡਾ ਵੱਲੋਂ ਤੇ ਨਵਚੇਤਨਾ ਚਾਈਲਡ ਵੈਲਫੇਅਰ ਕਮੇਟੀ ਵੱਲੋਂ ਇੱਕ ਸਾਂਝੇ ਪਲੇਟਫਾਰਮ ਦੇ ਉੱਪਰ ਅਸੀਂ ਪਲਾਂਟੇਸ਼ਨ ਡਰਾਈਵ ਸਟਾਰਟ ਕੀਤੀ ਹੈ।
ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਦੇ ਵਿੱਚ, ਜਿੱਥੇ ਇੱਥੋਂ ਦੇ ਹੈੱਡ ਜਿਹੜੇ ਹੈਗੇ ਆ ਸਰਦਾਰ ਸੁਖਧੀਰ ਸਿੰਘ ਸੇਖੋਂ ਜੀ ਵੱਲੋਂ ਬਹੁਤ ਹੀ ਵਧੀਆ ਯਤਨ ਕੀਤੇ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pranav Times, ਮੈਂ ਹਾਂ ਰਣਜੀਤ ਧੀਮਾਨ। ਜਿਵੇਂ ਕਿ ਅੱਜ ਇਨਵਾਇਰਨਮੈਂਟ ਡੇ ਹੈ ਤੇ ਅੱਜ ਸਰਕਾਰ ਵੱਲੋਂ ਗਿਆਸਪੁਰਾ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਕਿ ਪੌਦਾ ਰੋਪਣ ਕੀਤਾ ਜਾ ਰਿਹਾ, ਜਿੱਥੇ ਕਿ ਪ੍ਰਿੰਸੀਪਲ ਮੌਜੂਦ ਨੇ ਤੇ DO ਵੀ ਪਹੁੰਚੇ ਨੇ ਤੇ ਨਾਲ ਨਾਲ ਗਲਾਡਾ ਦੇ ਜਿਹੜੇ ਕਿ ਅਫਸਰ ਉਹ ਵੀ ਪਹੁੰਚੇ ਨੇ। ਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅੰਦਰ ਦੀਆਂ, ਜਿਹੜਾ ਕਿ ਅੱਜ ਪੌਦੇ ਰੋਪਣ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਸਰਕਾਰੀ ਸਕੂਲ ਗਿਆਸਪੁਰਾ ਦਾ, ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਤੇ ਅੰਦਰ ਗੱਲਬਾਤ ਵੀ ਕਰਾਂਗੇ ਤੇ ਦਿਖਾਵਾਂਗੇ ਅੰਦਰ ਜਿਹੜਾ ਕਿ ਪੌਦਾ ਰੋਪਣ ਕੀਤਾ ਜਾ ਰਿਹਾ ਤੇ ਵੱਖ-ਵੱਖ ਜਿਹੜੇ ਤਰ੍ਹਾਂ ਦੇ ਜਿਹੜੇ ਪੌਦੇ ਲਗਾਏ ਜਾ ਰਹੇ ਤੇ ਉਪਰਾਲਾ ਬਹੁਤ ਵਧੀਆ ਕੀਤਾ ਜਾ ਰਿਹਾ। ਨਾਲ ਨਾਲ ਨਵਚੇਤਨਾ NGO ਵੱਲੋਂ ਵੀ ਜਿਹੜਾ ਕਿ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਹੈ। ਤੇ ਗੱਲਬਾਤ ਕਰਦੇ ਹਾਂ, ਅੰਦਰ ਲੈ ਚੱਲਦੇ, ਅੰਦਰ ਦੀ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ।
ਦੇਖੋ ਜੀ, ਵਰਲਡ ਐਨਵਾਇਰਮੈਂਟ ਡੇ ਸਾਰੇ ਪਾਸੇ ਮਨਾਇਆ ਜਾ ਰਿਹਾ ਤੇ ਅੱਜ ਜਿਹੜਾ ਗਵਰਨਮੈਂਟ ਸਮਾਰਟ ਸਕੂਲ ਗਿਆਸਪੁਰਾ, ਇਹਦੇ 'ਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਗਲਾਡਾ ਵੱਲੋਂ ਤੇ ਨਵਚੇਤਨਾ ਚਾਈਲਡ ਵੈਲਫੇਅਰ ਕਮੇਟੀ ਵੱਲੋਂ ਇੱਕ ਸਾਂਝੇ ਪਲੇਟਫਾਰਮ ਦੇ ਉੱਪਰ ਅਸੀਂ ਪਲਾਂਟੇਸ਼ਨ ਡਰਾਈਵ ਸਟਾਰਟ ਕੀਤੀ ਹੈ। ਇਹਦੇ ਅੰਡਰ ਅਸੀਂ ਜਿਹੜੇ ਨੇ ਸਕੂਲਾਂ ਦੇ ਵਿੱਚ ਜਾਂ ਜਿਹੜੇ ਪਬਲਿਕ ਪਲੇਸਿਸ ਨੇ ਜਾਂ ਕੋਈ ਓਪਨ ਏਰੀਆਜ਼ ਨੇ, ਉਹਦੇ ਵਿੱਚ ਅਸੀਂ 5100 ਪਲਾਂਟ ਲਗਾਉਣ ਦਾ ਟਾਰਗੇਟ ਲੈ ਕੇ ਚੱਲੇ ਹਾਂ। ਤੇ ਇਹਦੇ 'ਚ ਜਿਹੜੇ ਰਵਾਇਤੀ ਪਲਾਂਟਸ ਅਸੀਂ ਲਗਾਵਾਂਗੇ, ਪਿੱਪਲ, ਬੋਹੜ, ਨਿੰਮ, ਠੀਕ ਹੈ ਜੀ, ਇਹਦੇ ਨਾਲ ਦੇ ਜਾਮਣ, ਇਦਾਂ ਦੇ ਅਸੀਂ ਪਲਾਂਟ ਲਗਾ ਕੇ ਇੱਕ ਜਿਹੜਾ ਕਾਮਨ ਪਲੇਟਫਾਰਮ ਦੇ ਉੱਪਰ ਕੰਮ ਕਰਨਾ ਸ਼ੁਰੂ ਕੀਤਾ ਅੱਜ ਤੋਂ। ਤੇ DO ਸਾਹਿਬ ਵੀ ਸਾਡੇ ਕੋਲ ਐਜ ਏ ਚੀਫ ਗੈਸਟ ਸਾਡੇ ਕੋਲ ਆਏ ਨੇ, ਗਲਾਡਾ ਤੋਂ ਐਕਸੀਅਨ ਸਾਹਿਬ ਆਏ ਨੇ ਮੈਡਮ ਸਾਡੇ ਕੋਲ। ਤੇ ਇਹਦੇ ਵਿੱਚ ਕੋਈ ਗਵਰਨਮੈਂਟ ਸਕੂਲ ਦੇ ਕੋਈ ਟੀਚਰਸ ਨੇ ਜਾਂ ਕੋਈ ਜਿਵੇਂ ਕੋਈ ਪੰਚਾਇਤ ਘਰ ਨੇ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਾਡੇ ਮੈਂਬਰ ਆਪ ਜਾ ਕੇ ਉੱਥੇ ਪਲਾਂਟਸ ਲਗਾ ਕੇ ਤੇ ਪ੍ਰੋਵਾਈਡ ਵੀ ਕਰਾਂਗੇ ਅਸੀਂ ਉਹਨਾਂ ਨੂੰ। ਤੇ ਇਸ ਤੋਂ ਬਾਅਦ ਅਸੀਂ ਜਿਹੜੀਆਂ ਡੇ ਬਾਈ ਡੇ ਸਾਡੀਆਂ ਜਿਹੜੀ ਇਸ ਇਵੈਂਟ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਇਸ ਵਾਰ ਬਾਰਿਸ਼ ਕਾਫੀ ਹੋ ਰਹੀਆਂ ਨੇ, ਵੈਦਰ ਠੀਕ ਆ, ਤੇ ਇਹ ਡਰਾਈਵ ਜਿਹੜੀ ਸਾਡੀ ਜੁਲਾਈ ਅਗਸਤ ਤੱਕ ਅਸੀਂ ਇਹਨੂੰ ਅੱਗੇ ਲੰਬਾ ਲੈ ਕੇ ਜਾਵਾਂਗੇ। ਤੇ ਜਿਹੜਾ ਸਾਡਾ ਇੱਕ 5100 ਪਲਾਂਟ ਲਗਾਉਣ ਦਾ ਟਾਰਗੇਟ ਆ, ਉਹ ਹਰ ਸਾਲ ਅਸੀਂ ਲੈਂਦੇ ਹਾਂ ਤੇ ਇਦੋਂ ਵੱਧ ਹੀ ਜਾਂਦੇ ਨੇ, ਘਟਦੇ ਕਦੇ ਨਹੀਂ ਆ। ਤੇ ਨਾਲ ਮੈਂ ਮੈਸੇਜ ਇਹ ਵੀ ਕਨਵੇ ਕਰਨਾ ਚਾਹੂੰਗਾ ਵੀ ਜਿਹੜੇ ਅਸੀਂ ਪਲਾਂਟੇਸ਼ਨ ਕਰਦੇ ਹਾਂ, NGO ਕਰਦੇ ਨੇ ਜਾਂ ਸੰਸਥਾਵਾਂ ਕਰਦੀਆਂ ਨੇ, ਵੀ ਹੈਲਦੀ ਪਲਾਂਟ ਲਗਾਓ, ਕਿਉਂਕਿ ਕਈ ਵਾਰ ਅਸੀਂ ਛੋਟਾ ਪਲਾਂਟ ਜਾਂ ਵੀਕ ਪਲਾਂਟ ਨਰਸਰੀ ਤੋਂ ਲੈ ਆਉਂਦੇ ਹਾਂ ਤੇ ਨਾ ਉਹ ਨਰਸਰੀ ਜੋਗਾ ਰਹਿੰਦਾ ਤੇ ਨਾ ਹੀ ਉਹ ਜਿੱਥੇ ਅਸੀਂ ਪਲਾਂਟੇਸ਼ਨ ਕਰਦੇ ਹਾਂ ਉੱਥੇ ਆ ਕੇ ਵੀ ਉਹਦੀ ਗਰੋਥ ਰੁਕ ਜਾਂਦੀ ਹੈ। ਤੇ ਇਹੀ ਮੈਂ ਬੇਨਤੀ ਕਰੂੰਗਾ ਵੀ ਅਸੀਂ ਦੇਖੋ ਅੱਜ 10-10 ਫੁੱਟ ਦੇ ਵਧੀਆ ਪਲਾਂਟ ਲਗਾਏ ਨੇ, ਵੀ ਇੱਕ ਸੀਜ਼ਨ ਬਾਅਦ ਅਗਲੇ ਸਾਲ ਇਹਨਾਂ ਨੇ ਪੂਰਾ ਵਧੀਆ ਦਰਖਤ ਦਾ ਰੂਪ ਲੈ ਜਾਣਾ। ਠੀਕ ਹੈ ਜੀ, ਥੋੜੀ ਜੀ ਕਾਸਟ ਵੱਧ ਜਾਂਦੀ ਆ, ਘੱਟ ਪਲਾਂਟੇਸ਼ਨ ਕਰੀਏ, ਅਸੀਂ ਗਿਣਤੀ 'ਚ ਨਾ ਜਾਈਏ ਵੀ ਅਸੀਂ ਜੀ ਲੱਖ ਪਲਾਂਟ ਕਰਨਾ, 2 ਲੱਖ ਪਲਾਂਟ ਕਰਨਾ।
ਘੱਟ ਕਰ ਲਓ, ਵਧੀਆ ਕਰੋ, ਪਰ ਜਿਹਦਾ ਰਿਜ਼ਲਟ ਵਧੀਆ ਹੋਣ, ਕਿਉਂਕਿ ਜੇ ਅਸੀਂ ਅੱਜ ਵਧੀਆ ਪਲਾਂਟ ਲਾ ਰਹੇ ਹਾਂ ਤਾਂ ਉਹ ਇੱਕ ਮਹੀਨੇ 'ਚ ਹੀ ਉਹਦੀ ਦਿਖ ਸ਼ੁਰੂ ਹੋ ਜਾਂਦੀ ਹੈ ਵੀ ਹਾਂ ਵੀ ਇਹ ਪਲਾਂਟੇਸ਼ਨ ਹੋਈ ਆ। ਤੇ ਇਸ ਲਈ ਫੇਰ ਮੈਂ ਅਪੀਲ ਕਰਦਾ ਵੀ ਪਲਾਂਟੇਸ਼ਨ ਕਰਕੇ ਇਹਨਾਂ ਦੀ ਨਾਲ ਕੇਅਰ ਕਰਨੀ ਵੀ ਬਹੁਤ ਜ਼ਰੂਰੀ ਆ।
ਕਿੰਨੇ ਬੂਟੇ ਲਗਾਏ ਸਰ ਅੱਜ?
ਅੱਜ ਅਸੀਂ ਤਕਰੀਬਨ 20 ਬੂਟੇ ਸਮਾਰਟ ਸਕੂਲ ਮੋਤੀ ਇਹਦੇ ਗਿਆਸਪੁਰਾ 'ਚ ਲਗਾਏ ਨੇ। ਕੁਝ ਪਲਾਂਟਸ ਅਸੀਂ ਡੈਕੋਰੇਸ਼ਨ ਲਈ ਵੀ, ਕਿਉਂਕਿ ਸਕੂਲ ਆ, ਇਹਨੂੰ ਅਸੀਂ ਬਿਊਟੀਫਾਈ ਵੀ ਕਰਨਾ। ਤੇ ਅੱਜ ਦੀ ਪਹਿਲਾਂ ਵੀ ਅਸੀਂ ਕਾਫੀ ਪਲਾਂਟੇਸ਼ਨ ਕੀਤੀ ਆ ਤੇ ਅੱਜ ਦੀ ਡੇਟ ਜਿਹੜੀ ਐਨਵਾਇਰਮੈਂਟ ਡੇ ਦੇ ਉੱਤੇ ਇੱਕ ਮੈਮਰੀ ਬਣ ਜਾਂਦੀ ਆ। ਇਹ ਤੋਂ ਬਾਅਦ ਸਾਰਾ ਸਾਲ ਅਸੀਂ ਇਹਨੂੰ ਬਿਊਟੀਫਾਈ ਵੀ ਕਰਾਂਗੇ। ਤੁਸੀਂ 2 ਮਹੀਨੇ ਬਾਅਦ ਦੇਖਿਓ, ਇਹਦੇ 'ਚ ਅਸੀਂ ਹੋਰ ਵੀ ਐਡੀਸ਼ਨ ਕਰਕੇ ਇਹਨੂੰ ਵਧੀਆ ਤੋਂ ਵਧੀਆ ਲੁੱਕ ਦੇਣ ਦੀ ਕੋਸ਼ਿਸ਼।
ਸਰਕਾਰ ਦਾ ਸਹਿਯੋਗ ਵੀ ਵਧੀਆ ਮਿਲ ਰਿਹਾ ਜੀ?
ਸਰਕਾਰ ਵੱਲੋਂ ਵਧੀਆ ਗ੍ਰਾਂਟਸ ਮਿਲਦੀਆਂ ਨੇ ਜੀ। ਪਿੱਛੇ 1 ਕਰੋੜ ਦੀ ਜਿਹੜੀ ਗ੍ਰਾਂਟਸ ਆਈਆਂ ਨੇ, ਉਹਦਾ ਇਨੈਗੋਰੇਸ਼ਨ ਵੀ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ ਤੇ ਰੂਮਸ ਬਣ ਰਹੇ ਨੇ, ਚਾਰ ਦੀਵਾਰੀ ਵੀ ਹੋ ਗਈ ਪਿੱਛੇ ਤੇ ਮੈਨੂੰ ਲੱਗਦਾ ਵੀ ਇੱਕ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀ ਕੰਪਲੀਟ ਹੋ ਕੇ ਸਮਾਰਟ ਬੋਰਡ, ਟੱਚ ਪੈਨਲ ਲੱਗੇ ਹੋਏ ਨੇ ਕਲਾਸਰੂਮ ਦੇ ਵਿੱਚ ਤੇ ਬਹੁਤ ਵਧੀਆ, ਤੇ DO ਸਾਹਿਬ ਵੱਲੋਂ ਵੀ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ।
ਹਾਂਜੀ, ਅੱਜ ਵਿਸ਼ਵ ਵਾਤਾਵਰਣ ਦਿਵਸ 5 ਜੂਨ ਹੈ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਦੇ ਵਿੱਚ, ਜਿੱਥੇ ਇੱਥੋਂ ਦੇ ਹੈੱਡ ਜਿਹੜੇ ਹੈਗੇ ਆ ਸਰਦਾਰ ਸੁਖਧੀਰ ਸਿੰਘ ਸੇਖੋਂ ਜੀ ਵੱਲੋਂ ਬਹੁਤ ਹੀ ਵਧੀਆ ਯਤਨ ਕੀਤੇ ਗਏ ਤੇ ਤਰ੍ਹਾਂ ਤਰ੍ਹਾਂ ਦੇ ਪਲਾਂਟ ਲਗਾਏ ਗਏ, ਜਿਹਦੇ ਵਿੱਚ ਪਿੱਪਲ ਦੇ ਵੀ ਦਰਖਤ ਲਗਾਏ ਗਏ ਅਤੇ ਹੋਰ ਵੀ ਟੈਲੀਮੈਰਨੀਆ ਦਰਖਤ ਵੀ ਲਗਾਏ ਗਏ ਬੂਟੇ। ਤੇ ਵਾਤਾਵਰਣ ਨੂੰ ਸ਼ੁੱਧ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਹੀ ਹੰਭਲਾ ਮਾਰਨਾ ਚਾਹੀਦਾ ਕਿ ਅੱਜ ਦੇ ਦਿਨ ਘੱਟੋ ਘੱਟ ਆਪਾਂ ਇੱਕ ਇੱਕ ਬੂਟਾ ਲਗਾ ਕੇ ਆਪਣੇ ਵਾਤਾਵਰਣ ਨੂੰ ਸ਼ੁੱਧ ਬਣਾਈਏ। ਸੋ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਤੇ ਬਹੁਤ ਅੱਛਾ ਕੰਮ ਕਰ ਰਹੇ ਹੈ।
ਹੋਰ ਵੀ ਸਰਕਾਰੀ ਸਕੂਲਾਂ 'ਚ ਲੱਗ ਰਹੇ ਮੈਮ?
ਹਾਂਜੀ, ਅੱਜ ਲਗਭਗ ਸਾਰੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਵਾਤਾਵਰਣ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਬੱਚਿਆਂ ਵੱਲੋਂ, ਪੇਰੈਂਟਸ ਵੱਲੋਂ, ਟੀਚਰਸ ਵੱਲੋਂ ਆਪਸੀ ਕੋਲੈਬੋਰੇਸ਼ਨ ਦੇ ਨਾਲ, ਪੰਚਾਇਤਾਂ ਦੀ ਹੈਲਪ ਦੇ ਨਾਲ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦਰਖਤ ਲਗਾਏ ਜਾ ਰਹੇ ਆ।
ਮੈਮ, ਪਲਾਂਟੇਸ਼ਨ ਦੀ ਵੈਸੇ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਹੋਣਾ ਚਾਹੀਦਾ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਰੂਰਤ ਆ। ਦੇਖੋ, ਤੁਸੀਂ ਦੇਖ ਹੀ ਰਹੇ ਹੋ ਕਿ ਵੈਦਰ ਕਿੰਨਾ ਚੇਂਜ ਹੋ ਰਿਹਾ, ਕਲਾਈਮੇਟ ਕਿੰਨਾ ਚੇਂਜ ਹੋ ਰਿਹਾ। ਇਹਦਾ ਸਾਰਾ ਕਾਰਨ ਹੀ ਇਹ ਹੈ ਕਿ ਦਰਖਤਾਂ ਦੀ ਬਹੁਤ ਜ਼ਿਆਦਾ ਕਮੀ ਹੈ, ਦਰਖਤ ਧੜਾ ਧੜ ਕੱਟੇ ਜਾ ਰਹੇ ਹੈ ਵਿਕਾਸ ਦੇ ਨਾਮ ਤੇ। ਤੇ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਮਾਨਵਤਾ ਨੂੰ ਬਚਾਈਏ, ਵਾਤਾਵਰਣ ਨੂੰ ਸ਼ੁੱਧ ਰੱਖੀਏ, ਬਿਮਾਰੀਆਂ ਤੋਂ ਬਚੀਏ, ਤੇ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਔਰ ਇਹਨਾਂ ਨੂੰ ਸਿਰਫ ਲਗਾ ਕੇ ਹੀ ਕੰਮ ਨਹੀਂ ਖਤਮ ਕਰ ਦੇਣਾ ਚਾਹੀਦਾ, ਇਹਨਾਂ ਨੂੰ ਪਾਲਣਾ ਵੀ ਚਾਹੀਦਾ। ਇਹਨਾਂ ਨੂੰ ਪ੍ਰੋਪਰ ਵਾਟਰਿੰਗ ਕਰੋ, ਪਾਣੀ ਦਿਓ, ਇਹਨਾਂ ਦੀ ਸਾਂਭ ਸੰਭਾਲ ਕਰੋ ਤਾਂ ਜੋ ਸਾਡਾ ਵਾਤਾਵਰਣ ਸ਼ੁੱਧ ਰਵੇ ਤੇ ਅਸੀਂ ਇੱਕ ਤੰਦਰੁਸਤ ਜੀਵਨ, ਖੁੱਲੀ ਆਕਸੀਜਨ ਲੈ ਸਕੀਏ।
ਮੈਮ, ਹੁਣ ਸਟਾਫ ਨੂੰ ਕਹਿ ਚੱਲੇ ਹੋ ਜੀ ਕਿ ਇਹਦਾ ਖਿਆਲ ਵੀ
ਹਾਂਜੀ, ਸਟਾਫ ਸਾਰਾ ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਉਤਸ਼ਾਹ ਹੈ ਇਹਨਾਂ ਦੇ ਵਿੱਚ ਔਰ ਬਹੁਤ ਵਧੀਆ ਸੇਖੋਂ ਸਾਹਿਬ ਦੀ ਕਮਾਂਡ ਦੇ ਵਿੱਚ ਗਿਆਸਪੁਰਾ ਸਕੂਲ ਬਹੁਤ ਤਰੱਕੀ ਕਰ ਰਿਹਾ ਹੈ ਤੇ ਬਹੁਤ ਅੱਛਾ ਕੰਮ ਕਰ ਰਹੇ ਆ ਇਹ। ਤੇ ਇਹਨਾਂ ਨੇ ਆਪ ਹੀ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨੂੰ ਪਾਲਾਂਗੇ ਵੀ ਪਿੱਪਲ ਦੇ ਦਰਖਤ ਪਰਲੀ ਸਾਈਡ ਦੇ ਉੱਤੇ ਇੱਕ ਲਾਈਨ ਦੇ ਵਿੱਚ ਜਿਹੜੇ ਲਗਾਏ ਆ, ਕਿਉਂਕਿ ਰਵਾਇਤੀ ਜਿਹੜੇ ਸਾਡੇ ਪੇੜ ਹੈਗੇ ਆ, ਜਿਵੇਂ ਪਿੱਪਲ ਹੋ ਗਏ, ਬੋਹੜ ਹੋ ਗਏ, ਬਰੋਟਾ ਹੋ ਗਿਆ, ਟਾਹਲੀਆਂ ਹੋ ਗਈਆਂ, ਨਿੰਮਾਂ ਹੋ ਗਈਆਂ, ਇਹੀ ਆਪਾਂ ਨੂੰ ਵੱਧ ਤੋਂ ਵੱਧ ਲਗਾਉਣਾ ਚਾਹੀਦਾ, ਕਿਉਂਕਿ ਪੰਜਾਬ ਦੇ ਰਵਾਇਤੀ ਜਿਹੜੇ ਬੂਟੇ ਹੈਗੇ ਆ, ਦਰਖਤ ਜਿਹੜੇ ਹੈਗੇ, ਇਹੀ ਹੈਗੇ।
ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਕੀ ਅਪੀਲ ਕਰੋਗੇ ਮੈਮ?
ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਕੀ ਜੀ, ਚਾਹੇ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ, ਮੈਂ ਤਾਂ ਸਭ ਨੂੰ ਇਹੀ ਸੰਦੇਸ਼ ਦੇਵਾਂਗੀ ਅੱਜ ਦੇ ਦਿਨ ਕਿ ਵਾਤਾਵਰਣ ਨੂੰ ਬਚਾਉਣ ਦੀ ਲੋੜ ਹਰੇਕ ਇਨਸਾਨ ਦਾ ਇਹ ਮੁੱਢਲਾ ਫਰਜ਼ ਹੈਗਾ ਤੇ ਉਹਨੂੰ ਇਹ ਨਿਭਾਉਣਾ ਚਾਹੀਦਾ ਹੈ। ਹਰੇਕ ਨੂੰ ਦਰਖਤ ਲਗਾਉਣੇ ਚਾਹੀਦੇ ਆ ਤੇ ਉਹਨਾਂ ਨੂੰ ਪਾਲਣਾ ਚਾਹੀਦਾ ਹੈ।
ਅੱਜ ਅਸੀਂ ਨਵਚੇਤਨਾ ਵੱਲੋਂ ਦਿੱਤੀ ਹੋਈ ਕਾਲ ਤੇ, ਕਿਉਂਕਿ ਐਨਵਾਇਰਮੈਂਟ ਡੇ ਦੇ ਸਬੰਧ ਵਿੱਚ ਅੱਜ ਅਸੀਂ ਪਲਾਂਟੇਸ਼ਨ ਲਈ ਆਏ ਸੀ। ਮੈਂ ਐਜ ਏ ਐਕਸੀਅਨ ਹਾਰਟੀਕਲਚਰ ਗਲਾਡਾ ਵਿਖੇ ਕੰਮ ਕਰ ਰਹੇ ਹਾਂ। ਅਸੀਂ ਇਸ ਜਦੋਂ ਵੀ ਇਹ ਆਰਗੇਨਾਈਜੇਸ਼ਨ ਦੀ ਕਾਲ ਆਏਗੀ, ਅਸੀਂ ਆਪਣੇ ਵੀ ਏਰੀਏ ਦੇ ਵਿੱਚ, ਗਲਾਡਾ ਦੇ ਵਿੱਚ ਇਹਨਾਂ ਨੂੰ ਕਿਹਾ ਕਿ ਆਪਾਂ ਪਲਾਂਟੇਸ਼ਨ ਕਰਾਂਗੇ। ਜਿਹੜੀ ਵੀ ਸਾਡੇ ਏਰੀਏ ਦੇ ਵਿੱਚ ਪਲਾਂਟੇਸ਼ਨ ਹੋਏਗੀ, ਉਹਨੂੰ ਅਸੀਂ ਐਂਡ ਤੱਕ ਉਹਦੀ ਮੇਨਟੇਨੈਂਸ ਕਰਦੇ ਰਵਾਂਗੇ। ਜਿਵੇਂ ਕਿ ਸੇਖੋਂ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਅਸੀਂ ਨੰਬਰ ਤੇ ਨਹੀਂ ਜਾਂਦੇ, ਗਲਾਡਾ ਵੀ ਨੰਬਰ ਤੇ ਨਹੀਂ, ਗਲਾਡਾ ਵੀ ਜਿਹੜਾ ਵੀ ਪਲਾਂਟ ਲਗਾਉਂਦਾ ਹੈਗਾ, ਉਹਦੀ ਮੇਨਟੇਨੈਂਸ ਐਂਡ ਤੱਕ ਕਰਦਾ। ਸਾਡੇ ਜਿੱਦਾਂ ਏਰੀਆ ਗਲਾਡਾ ਦੀਆਂ ਅਰਬਨ ਅਸਟੇਟਾਂ ਨੇ, ਉਹਨਾਂ ਦੇ ਵਿੱਚ ਸਾਰੇ ਪਾਰਕਾਂ ਦੇ ਤੇ ਰੋਡ ਸਾਈਡ ਤੇ ਪਲਾਂਟੇਸ਼ਨ ਤੁਸੀਂ ਦੇਖੀ ਵੀ ਹੋਏਗੀ। ਅਸੀਂ ਹੋਰ ਵੀ ਹਰ ਸਾਲ ਹੀ ਕਰਦੇ ਰਹਿੰਦੇ ਹਾਂ। ਜਦ ਵੀ ਹੁਣ ਵੀ ਅਸੀਂ ਕਰਾਂਗੇ, ਅਸੀਂ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਮੌਨਸੂਨ ਸੀਜ਼ਨ ਦੇ ਔਨ ਕਮਿੰਗ ਤੇ। ਫਿਰ ਅਸੀਂ ਇਹਨਾਂ ਦਾ ਵੀ ਸਹਿਯੋਗ ਲੈ ਕੇ ਨਾਲ ਨਵਚੇਤਨਾ ਵੱਲੋਂ ਵੀ ਤੇ ਅਸੀਂ ਆਪਣੇ ਏਰੀਏ 'ਤੇ ਕਰਾਵਾਂਗੇ ਉੱਥੇ ਤੇ ਮੇਨਟੇਨੈਂਸ ਕਰਾਂਗੇ। ਅਸੀਂ ਮੈਡਮ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਵੀ ਸਾਨੂੰ ਅੱਜ ਇੱਥੇ, ਅੱਜ ਜਿੱਦਾਂ ਸਕੂਲ ਦੇ ਵਿੱਚ ਪਲਾਂਟੇਸ਼ਨ ਦੀ ਸਾਡੀਆਂ ਸੇਵਾਵਾਂ ਲਈਆਂ ਨੇ ਤੇ ਸਾਨੂੰ ਵੀ ਵਧੀਆ ਲੱਗ ਰਿਹਾ ਕਿ ਐਨਵਾਇਰਮੈਂਟ ਡੇ ਤੇ ਅਸੀਂ ਅੱਜ ਪਲਾਂਟੇਸ਼ਨ ਕਰਕੇ ਇਹਨੂੰ ਮਨਾ ਰਹੇ ਹੈਗੇ ਹਾਂ ਤੇ ਇਹਦਾ ਮੇਨ ਜਿਹੜਾ ਮਕਸਦ ਆ, ਉਹ ਪੂਰਾ ਕਰ ਰਹੇ ਹੈਗੇ ਹਾਂ। ਓਕੇ ਜੀ।